ਜੰਡ ਤਾਂ ਕਈ ਸੁਣੇ ਹੋਣੇ ਨੇ, ਇੱਕ ਮਿਰਜੇ ਦਾ ਜੰਡ ਸੁਣਿਆ ਹੋਣਾ, ਇੱਕ ਜੰਡ ਸਾਕਾ ਨਨਕਾਣੇ ਦਾ ਵੀ ਸੁਣਿਆ, ਜਿਹਦੇ ਨਾਲ ਇੱਕ ਸਿੰਘ ਨੂੰ ਬੰਨ੍ਹ ਕੇ, ਗ੍ਰੰਥੀ ਸਿੰਘ ਨੂੰ ਬੰਨ੍ਹ ਕੇ ਸਾੜਿਆ ਗਿਆ ਸੀ। ਪਰ ਇੱਕ ਆਹ ਜੰਡ ਵੀ ਹੈ ਜਿਹਦੇ ਨਾਲ ਵਜ਼ੀਰ ਖਾਂ ਨੂੰ ਅੱਧ ਮੋਇਆ ਕਰਕੇ ਲਟਕਾਇਆ ਗਿਆ ਸੀ। ਕਿੱਥੇ ਉਹ ਜੰਡ ਮੌਜੂਦ ਹੈ ਜੀ? ਚੱਲਦੇ ਹਾਂ ਔਰ ਸੁਣਦੇ ਹਾਂ ਜੰਡ ਦਾ ਇਤਿਹਾਸ, ਜਿਸ ਜੰਡ ਦੇ ਨਾਲ ਵਜ਼ੀਦੇ ਪਾਪੀ ਨੂੰ ਬੰਨ੍ਹ ਕੇ ਅੱਧ ਮੋਇਆ ਉਲਟਾ ਲਟਕਾਇਆ ਗਿਆ ਤੇ ਪੂਰੀ ਸਿੱਖ ਕੌਮ ਦੇ ਵਿੱਚ ਲਹਿਰ ਜਾਗੀ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਿੱਖਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਰੁੱਖ ਕਰਕੇ ਬਹੁਤ ਹੋਈ ਸੀ। ਇਹ ਜਿਹੜਾ ਤੁਸੀਂ ਜੰਡ ਦਾ ਰੁੱਖ ਦੇਖ ਰਹੇ ਹੋ ਨਾ ਜੀ, ਇਸ ਰੁੱਖ ਨੇ ਪੂਰੀ ਸਿੱਖ ਕੌਮ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਪੈਦਾ ਕਰ ਦਿੱਤੀ ਸੀ। ਹਾਂ, ਇਹ ਉਹੀ ਰੁੱਖ ਹੈ ਜਿਸ ਰੁੱਖ ਦੇ ਨਾਲ ਵਜ਼ੀਦੇ ਪਾਪੀ ਨੂੰ, ਵਜ਼ੀਰ ਖਾਂ ਨੂੰ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਿਹਦੇ ਕਾਰਨ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਜਿਹਦੇ ਕਾਰਨ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਰਸਾ ਨਦੀ ਦੇ ਕੰਢੇ ਤੇ ਵਿਛੜ ਗਿਆ। ਸਿੱਖ ਕੌਮ ਦੇ ਉੱਤੇ ਆਫਤਾਂ ਹੀ ਆਫਤਾਂ ਆਈਆਂ। ਉਸ ਪਾਪੀ ਨੂੰ ਇਸ ਰੁੱਖ ਦੇ ਨਾਲ ਬੰਨ੍ਹ ਕੇ ਉਲਟਾ ਲਟਕਾ ਕੇ, ਅੱਧ ਮੋਏ ਨੂੰ ਉਲਟਾ ਲਟਕਾਇਆ ਗਿਆ ਤੇ ਸਾਹਮਣੇ ਖਾਲਸਾ ਕੌਮ ਨੇ ਖੜ੍ਹੇ ਹੋ ਕੇ ਜੈਕਾਰੇ ਛੱਡੇ। ਇਹ ਉਹੀ ਰੁੱਖ ਹੈ, ਕੇਵਲ ਇਸੇ ਰੁੱਖ ਦੀ ਮੈਂ ਗੱਲ ਕਰਾਂਗਾ ਜੀ। ਚੱਲਦੇ ਹਾਂ ਜੀ ਪੰਜਾਬ, ਪੰਜਾਬ ਤੋਂ ਚੰਡੀਗੜ੍ਹ, ਚੰਡੀਗੜ੍ਹ ਦੇ ਨਾਲ ਪੈਂਦਾ ਜੀ mohali ਦੇ ਨਾਲ ਖਰੜ ਤੋਂ 5-7 ਕਿਲੋਮੀਟਰ ਅੱਗੇ ਚੱਲਦਿਆਂ ਹੋਇਆਂ ਇੱਕ ਪਿੰਡ ਆਉਂਦਾ ਜੀ khunimajra। ਉਹਦੀ ਦੀਵਾਰ ਦੇ ਨਾਲ ਮੁੜਦਿਆਂ ਗੁਰਦੁਆਰਾ baba banda singh bahadur। ਥੋੜ੍ਹੀ ਅੱਗੇ ਜਾ ਕੇ ਇਹ ਜਿਹੜਾ ਰੋਡ ਹੈ ਖਰੜ ਤੋਂ ਲਾਂਡਰਾਂ ਨੂੰ ਜਾਂਦੇ ਹੋਏ ਚੌਂਕ, ਚੌਂਕ ਦੇ ਨਾਲ ਹੀ ਮੁੜਦਿਆਂ ਅੱਗੇ 500-700 ਮੀਟਰ ਦੇ ਉੱਤੇ ਇਹ ਸਕੂਲ ਆਉਂਦਾ ਜੀ, ਗੁਰੂ ਨਾਨਕ ਫਾਊਂਡੇਸ਼ਨ। ਇਸ ਸਕੂਲ ਦੀ ਹਦੂਦ ਦੇ ਅੰਦਰ ਅਸੀਂ ਇੱਕ ਰੁੱਖ ਵਿਖਾਵਾਂਗੇ। ਸਕੂਲ ਤੋਂ ਚੱਲਦਿਆਂ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ baba banda singh bahadur, ਜਿੱਥੇ ਚੱਪੜ ਚਿੜੀ ਦੀ ਜੰਗ ਹੋਈ, ਚੱਪੜ ਚਿੜੀ ਦਾ ਯੁੱਧ ਹੋਇਆ, ਉਹਦੀ ਯਾਦ ਵਿੱਚ ਫਤਿਹ ਬੁਰਜ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਵੀ ਬਣਿਆ ਹੋਣਾ। ਇਹਦੇ ਬਿਲਕੁਲ ਨੇੜੇ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ, ਇਹ ਤੋਂ ਥੋੜ੍ਹੀ ਜਿਹੀ ਨਾਲ ਰੁੱਖ ਦੇ ਬਿਲਕੁਲ ਨੇੜੇ ਛੋਟਾ ਕਮਰਾ ਹੁੰਦਾ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਬਾਅਦ ਵਿੱਚ ਇਹ ਗੁਰਦੁਆਰਾ ਸਾਹਿਬ ਵੱਡਾ ਬਣਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਹੈ। ਸਕੂਲ ਦੀ ਹਦੂਦ ਦੇ ਅੰਦਰ ਇਹ ਜਿਹੜਾ ਰੁੱਖ ਦੇਖ ਰਹੇ ਹੋ ਨਾ ਜੰਡ ਦਾ, ਜਿੱਥੇ ਅੱਜ ਲੋਕ ਮਨ ਮੱਤ ਦੇ ਨਾਲ, ਆਪਣੀ ਮੱਤ ਦੇ ਨਾਲ ਕੋਈ ਇੱਥੇ ਦੀਵੇ ਜਗਾ ਕੇ ਚਲੇ ਜਾਂਦਾ, ਕੋਈ ਇੱਥੇ ਲਾਲ ਕੱਪੜਾ ਬੰਨ੍ਹ ਕੇ ਚਲੇ ਜਾਂਦਾ, ਕੋਈ ਇੱਥੇ ਸੰਧੂਰ ਲਗਾ ਕੇ ਚਲੇ ਜਾਂਦਾ, ਆਪੋ ਆਪਣੀ ਮਨੌਤ ਕਰਦੇ ਨੇ। ਪਰ ਜੇ ਇਤਿਹਾਸ ਦੇ ਪੰਨਿਆਂ ਨੂੰ ਫਰੋਲਿਆ ਜਾਵੇ, ਇੱਥੇ ਬਜ਼ੁਰਗਾਂ ਤੋਂ ਸੁਣਿਆ ਜਾਵੇ, ਤਾਂ ਦੱਸਦੇ ਆਉਂਦੇ ਨੇ ਕਿ ਇਹੀ ਰੁੱਖ ਹੈ ਜਦੋਂ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਸਿੰਘਾਂ ਨੇ ਵਜ਼ੀਰ ਖਾਂ ਨੂੰ ਮੌਤ ਦੇ ਘਾਟ ਉਤਾਰ ਕੇ ਅੱਧ ਮੋਏ ਨੂੰ ਇਸ ਰੁੱਖ ਦੇ ਨਾਲ ਲਟਕਾ ਕੇ, ਜੰਡ ਦੇ ਨਾਲ ਲਗਾ ਕੇ ਜੈਕਾਰੇ ਗਜਾਏ।
ਤੇ ਜਦੋਂ ਵਜ਼ੀਦ ਖਾਂ ਨੇ ਭਾਈ ਬਾਜ ਸਿੰਘ ਦੇ ਨਾਲ ਯੁੱਧ ਲੜਿਆ, ਬਾਅਦ ਵਿੱਚ ਬੰਦਾ ਸਿੰਘ ਬਹਾਦਰ ਦੇ ਪਿੱਠ ਤੇ ਵਾਰ ਵੀ ਕਰਨੇ ਚਾਹੇ, ਤੇ ਉਦੋਂ sirhihnd ਦੀਆਂ ਨੀਹਾਂ ਵਿੱਚ ਖੜੇ ਹੋ ਕੇ ਸਾਹਿਬਜ਼ਾਦਿਆਂ ਨੇ ਇੱਕ ਗੱਲ ਕਹੀ ਸੀ, ਵਜ਼ੀਦ ਖਾਂ, ਅਸੀਂ ਤਾਂ guru ਦੇ ਸਿੰਘ ਸ਼ਹੀਦ ਹੋਣ ਲੱਗੇ ਹਾਂ, ਪਰ ਇੱਕ ਗੱਲ ਯਾਦ ਰੱਖੀਂ, ਅਸੀਂ ਮੁੜ ਕੇ ਆਵਾਂਗੇ, ਮੁੜ ਕੇ ਆਵਾਂਗੇ, ਤੇਰੇ ਸਾਹਮਣੇ ਖੜੇ ਹੋਵਾਂਗੇ। ਫਤਿਹ ਸਿੰਘ ਨੇ ਕਿਹਾ ਸੀ। ਅੱਜ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਹੋਏ ਬਾਬਾ ਫਤਿਹ ਸਿੰਘ ਜੀ ਨੇ ਹੀ ਵਜ਼ੀਦ ਖਾਂ ਦੇ ਐਸਾ ਵਾਰ ਕੀਤਾ ਕਿ ਉਹਦੀ ਜਿੱਦਾਂ ਜਨੇਊ ਪਾਈਦਾ, ਐਦਾਂ ਸ੍ਰੀ ਸਾਹਿਬ ਨਾਲ ਮਾਰ ਕੇ ਉਹਦੇ ਸਰੀਰ ਨੂੰ ਦੋ ਟੋਟਿਆਂ ਚੋਂ ਪਾੜ ਕੇ ਰੱਖ ਦਿੱਤਾ। ਬਾਅਦ ਵਿੱਚ ਇਸ ਰੁੱਖ ਦੇ ਨਾਲ ਉਹਦੀ ਲਾਸ਼ ਨੂੰ, ਅੱਧਮੋਈ ਸਰੀਰ ਨੂੰ ਲਟਕਾਇਆ ਗਿਆ। ਐਦੋਂ ਬਾਅਦ ਕੁਝ ਦੇਰ ਬਾਅਦ ਫਿਰ ਸਾਰੇ ਸਿੰਘਾਂ ਨੇ ਜੈਕਾਰੇ ਗਜਾਏ ਔਰ ਪੂਰੀ ਭਾਰਤ ਵਿੱਚ, ਪੂਰੀ ਸਿੱਖ ਕੌਮ ਦੇ ਵਿੱਚ ਖੁਸ਼ੀ ਦੀ ਲਹਿਰ ਉੱਠ ਖੜੀ। ਸੁਹਾਗੇ ਦੇ ਮਗਰ ਬੰਨ੍ਹ ਕੇ ਉਸ ਨੂੰ sirhihnd ਦੀਆਂ ਗਲੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੇ ਤੁਸੀਂ ਆਉਣਾ ਹੋਵੇ ਤਾਂ ਚੰਡੀਗੜ੍ਹ ਖਰੜ ਲਾਂਡਰਾਂ ਰੋਡ ਦੇ ਉੱਤੇ baba banda singh bahadur ਦੀ ਯਾਦ ਵਿੱਚ ਚੱਪੜ ਚਿੜੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ। ਗੁਰਦੁਆਰਾ ਸਾਹਿਬ ਦੇ ਨਾਲ ਹੀ ਸਕੂਲ ਹੈ, ਸਕੂਲ ਦੇ ਵਿੱਚ ਇਹ ਜੰਡ ਮੌਜੂਦ ਹੈ ਔਰ ਇਹਦੀ ਲੋਕੇਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੀ ਜਾਏਗੀ। ਹੋਰ ਵੀ ਜੇ ਤੁਸੀਂ ਇਦਾਂ ਦੀਆਂ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ khojvichar ਫੇਸਬੁੱਕ ਦੇ ਉੱਤੇ, khojvichar YouTube ਦੇ ਉੱਤੇ, ਵਿਰਾਸਤੇ ਮਾਰਗ ਦੇ ਉੱਤੇ ਆਪ ਜੀ ਜਾ ਕਰਕੇ ਹੋਰ ਵੀ ਵੀਡੀਓ ਵੇਖ ਸਕਦੇ ਹੋ। ਜੀ ਤੁਹਾਡਾ ਆਪਣਾ ਵੀਰ bhagwansinghkhoji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।